ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਗਿੱਦੜਬਾਹਾ ਦੇ ਮੱਕੜ ਪੈਲਸ ਦੇ ਪਿਛਲੇ ਪਾਸੇ ਜਾਂਦਾ ਕੋਟ ਭਾਈ ਰਜਵਾਹਾ ਟੁੱਟਣ ਨਾਲ ਗਰੀਬ ਝੁੱਗੀ ਝੋਪੜੀ ਵਾਲਿਆਂ ਦੀ ਬਸਤੀ ਵਿੱਚ ਵੜਿਆ ਪਾਣੀ ਦਾ ਨੁਕਸਾਨ ਹੋ ਗਿਆ ਤੇ ਬੱਚੇ ਸਾਰੀ ਰਾਤ ਸੜਕਾਂ ਤੇ ਪ੍ਰਸ਼ਾਸਨ ਦੀ ਗਲਤੀ ਨਾਲ ਸੌਣ ਲਈ ਮਜਬੂਰ ਹੋਏ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਬਸਤੀ ਦੇ ਪ੍ਰਧਾਨ ਅਤੇ ਲਖਬੀਰ ਸਿੰਘ ਨਿੰਦੀ ਨੇ ਦੱਸਿਆ ਹੈ ਕਿ ਉਹ ਰਜਵਾਹਾ ਤਕਰੀਬਨ ਗਿਆਰਾਂ ਵਜੇ ਟੁੱਟ ਗਿਆ ਸੀ, ਜਿਸ ਕਾਰਨ ਸਾਡੇ ਘਰਾਂ ਵਿੱਚ ਪਾਣੀ ਵੜ ਗਿਆ ਤੇ ਸਾਡੇ ਘਰਾਂ ਵਿੱਚ ਤਰੇੜਾਂ ਆ ਗਈਆਂ। ਸਾਡੇ ਭਾਂਡੇ ਢੀਂਡੇ ਵੀ ਰੁੜ ਗਏ, ਪਰ ਘਰ ਵਿੱਚ ਪਈ ਕਣਕ ਵੀ ਖਰਾਬ ਹੋ ਗਈ।
ਤੁਹਾਡਾ ਜੀ?
ਮੇਰਾ ਜੀ ਨਾਂ ਹੈ ਨਿੰਦੀ ਹੈ।
ਨਿੰਦੀ ਜੀ, ਕੀ ਗੱਲਬਾਤ ਹੋਈ ਹੈਗੀ ਸਾਰੀ?
ਮੇਰੀ ਗੱਲ ਸੁਣ ਜੀ, ਕਾ ਸੀ ਰਾਤ ਮੁੰਡੇ ਸਾਡੇ ਕੋਈ ਕੰਮ ਤੋਂ ਆਏ ਵਿਚਾਰੇ, ਉਹ ਆ ਕੇ ਦੇਖੇ, ਉਹਨਾਂ ਨੇ ਗਿਆਰਾਂ ਵਜੇ ਪੁਲ ਟੁੱਟ, ਇਹ ਸੂਆ ਟੁੱਟ ਗਿਆ। ਅਸੀਂ ਸੁੱਤੇ ਪਏ, ਕਿਸੇ ਨੂੰ ਪਤਾ ਨਾ ਕਦੋਂ ਪਾਣੀ ਸਾਡੇ ਘਰਾਂ 'ਚ ਸਾਰੇ ਆ ਗਿਆ। ਫਿਰ ਜਾ ਕੇ ਭੱਜੇ ਅਸੀਂ, ਭੱਜ ਕੇ ਦੇਖਿਆ ਬਿਸਤਰੇ ਹੀ ਭਿੱਜ ਗਏ, ਕਣਕ ਵੀ ਭਿੱਜ ਗਈ, ਆਟਾ ਹੀ ਭਿੱਜ ਗਿਆ, ਭਾਂਡੇ ਉਦੋਂ ਰੁੜ ਗਏ ਸਾਡੇ। ਅਸੀਂ ਜੀ ਸਾਰੇ ਰਾਤ ਸਾਰੇ ਬਾਜ਼ਾਰ 'ਚ ਫਿਰਦੇ ਰਹੇ, ਸਭ ਮੁੰਡੇ ਸਾਡੇ ਗਏ, ਬੰਦੇ ਗਏ, ਮੁੰਡੇ ਵੀ ਅਫਸਰ ਕੋਲੇ ਗਏ, ਪੁਲਿਸ ਵਾਲੇ ਕੋਲੇ ਗਏ, ਬਾਰਡਰ ਬਸ਼ਕ ਵਾਲੇ ਕੋਲੇ ਗਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣਦੀ।
ਹੂੰ।
ਕਹਿੰਦੇ ਤੁਸੀਂ ਆਪ ਪੈਸੇ ਦੋ ਦੋ ਸੌ ਰੁਪਇਆ ਇਕੱਠਾ ਕਰੋ ਤੇ ਜ਼ਿਮੀਂਦਾਰਾਂ ਨੂੰ ਦਓ। ਅਸੀਂ ਮੈਂ ਕਿੱਥੋਂ ਦਈਏ ਜੀ ਗਰੀਬਾਂ ਨੂੰ? ਸਵੇਰੇ ਸਾਰੀ ਰਾਤ ਅਸੀਂ ਸੜਕ ਤੇ ਬਹਿ ਕੇ ਰਾਤ ਕੱਟੀ, ਕਿਸੇ ਨੇ ਗੱਲ ਨਹੀਂ ਸੁਣੀ ਸਾਡੀ। ਅਸੀਂ ਸਵੇਰੇ ਫਿਰ ਅਸੀਂ ਇੱਕ ਉਹ ਝਾੜੂ ਵਾਲਾ ਉਹ ਉਹਨੂੰ ਵੋਟਾਂ ਪਾਈਆਂ, ਉਹਨੂੰ ਜਿਤਾਇਆ, ਉਹਨੇ ਕੁਛ ਨਹੀਂ ਸਾਡੀ ਗੱਲ। ਕਿਹੜਾ ਪੈਸੇ ਸੀ ਸਾਡੇ ਡੇਢ ਲੱਖ ਰੁਪਇਆ, ਉਹ ਵੀ ਜੀ ਸਾਡੇ ਖਾ ਗਏ। ਆ ਸਾਡੇ ਝੁੰਬੀਆਂ ਲੱਗੀਆਂ, ਕੋਈ ਸਾਡਾ ਘਰ ਨਹੀਂ ਹੈਗਾ ਚੱਜ ਦਾ। ਫਿਰ ਰਾਜਾ ਵੜਿੰਗ ਨੇ ਪੁਲ ਪਾਇਆ ਜ਼ਰੂਰ ਸੀ, ਉਹਨੇ ਜੀ ਵਿਚਾਰੇ ਨੇ ਥੋੜਾ ਪਾਇਆ, ਉਹ ਅੱਧ ਚ ਛੱਡ ਦਿੱਤਾ ਰਾਜੇ ਵੜਿੰਗ ਨੇ। ਉਦੋਂ ਬਾਅਦ ਝਾੜੂ ਵਾਲਾ ਜਿੱਤੇ, ਉਹਨੇ ਨੀ ਕੁਛ ਕੀਤਾ। ਬਾਦਲ ਸੀ ਵਿਚਾਰਾ ਪਹਿਲਾਂ ਕਰਦਾ ਰਿਹਾ, ਬਾਦਲ ਸਹੀ ਕਣਕ ਵੀ ਦਿੰਦਾ, ਹੁਣ ਕਣਕ ਵੀ ਬੰਦ ਕਰਤੀ ਇਹਨਾਂ ਨੇ ਸਾਡੀ। ਅਸੀਂ ਭੁੱਖੇ ਮਰ ਗਏ, ਕਿੱਥੋਂ ਖਾਈਏ ਜੀ? ਹੁਣ ਆ ਦੇ ਲਾ ਜੀ ਆ ਬੇਰੀ ਜੀ, ਹੁਣ ਅਸੀਂ ਅਸੀਂ ਪੁਲਿਸ ਵਾਲਾ ਮੈਂ ਖੜ ਗਿਆ, ਅਸੀਂ ਕਹਿੰਦੇ ਬੇਰੀ ਵੱਢ ਦਓ, ਬੇਰੀ ਨਹੀਂ ਵੱਢਣ ਦਿੰਦੀ ਜੀ।
ਇੱਕ ਉਹ ਬੇਰੀ ਵੀ ਕਹਿੰਦੇ ਸਾਡਾ ਪੁਲ ਤੇ ਤਾਂ ਖੜਦੀ ਹੈ।
ਕਹਿੰਦੇ ਅਫਸਰ ਨਹੀਂ ਵੱਢਣ ਦੇ। ਮੈਂ ਜੀ ਵੱਢੋ। ਬੀਬੀ ਮੈਡਮ ਆਉਂਦੀ, ਅਸੀਂ ਮੈਡਮ ਨੂੰ ਵੀ ਫੋਨ ਲਾਇਆ, ਉਹਨੂੰ ਵੀ ਬੁਲਾ ਕੇ ਆਖਿਆ ਬੀਬੀ ਜੀ ਪੁਲ ਅ, ਬੇਰੀ ਵੱਢਦਾ, ਜੰਡ ਵੀ ਵੱਢੋ, ਬੇਰੀ ਵੀ ਵੱਢਦਾ, ਕਿਸੇ ਨੇ ਨੀ ਗੱਲ ਉਹ ਸੁਣੀ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਜੀ, ਇਹ ਇੱਕ ਤਾਂ ਸੂਬਾ ਨਵਾਂ ਪੈਣਾ, ਇਹ ਪੁਰਾਣਾ ਸੂਬਾ ਜੀ ਸੌ ਸਾਲ ਤੋਂ ਉੱਤੇ ਦਾ ਸੂਬਾ ਬਣ ਗਿਆ। ਇਹ ਪੁਲ ਸਾਰੇ ਜੀ ਗ- ਸਾਰੇ ਟੁੱਟ ਗਿਆ ਪੁਲ। ਦੁਬਾਰਾ ਇੱਕ ਨਾ ਤੇ ਨਹੀਂ ਤਾਂ ਬੰਦ ਕਰਾ ਦੋ ਸੂਬਾ, ਤੇ ਨਹੀਂ ਨਵਾਂ ਸੂਬਾ ਪਵਾ ਦਾ, ਤੇ ਪੁਲ ਵੀ ਜੀ ਨਵਾਂ ਪਵਾ ਦੇਣ ਸਾਡੇ। ਅਸੀਂ ਇਹ ਮੰਗ ਮੰਗਣੇ ਆ ਗਰੀਬਾਂ ਦੀ। ਸਾਡਾ ਹਾਲ ਬਹੁਤ ਬੁਰਾ ਹਾਲ ਹੈ ਜੀ, ਅਸੀਂ ਮਰ ਰਹੇ ਹਾਂ ਗਰੀਬ। ਹੁਣ ਅਸੀਂ ਕਿੱਥੇ ਬਈਏ? ਅਸੀਂ ਉਹ ਝੁੱਗੀਆਂ ਲੱਗੀ, ਸਾਡਾ ਘਰ ਵੀ ਨਹੀਂ ਹੈਗਾ, ਦੋ ਘਰ ਨੇ ਸਾਡੇ। ਸਾਡਾ ਕੋਈ।
ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗੰਧੜ੍ਹ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਅਜੇ ਤਿੰਨ ਕੁ ਮਹੀਨੇ ਪਹਿਲਾਂ ਹੀ ਇੱਥੋਂ ਦੋ ਨੌਜਵਾਨ ਮਨੀ ਦੀ ਅਮਰੀਕਾ ਵਿੱਚ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਅੱਜ ਫਿਰ ਕੈਨੇਡਾ ਵਿਖੇ ਇੱਥੋਂ ਦੇ ਵਸਨੀਕ ਨੌਜਵਾਨ ਕਮਲਜੀਤ ਸਿੰਘ ਸੀਵੀਆ ਉਮਰ ਪੱਚੀ ਸਾਲ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਅਜੇ ਦੋ ਦਿਨ ਪਹਿਲਾਂ ਹੀ ਉਹ ਆਪਣੇ ਪਿੰਡ ਗੰਧੜ੍ਹ ਤੋਂ ਦਿੱਲੀ ਹਵਾਈ ਅੱਡੇ ਤੇ ਗਿਆ ਸੀ ਤੇ ਕੈਨੇਡਾ ਜਾਣ ਲਈ ਰਵਾਨਾ ਹੋਇਆ ਸੀ। ਸਵੇਰ ਵੇਲੇ ਕੈਨੇਡਾ ਪਹੁੰਚ ਕੇ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲ ਵੀ ਕੀਤੀ ਕਿ ਮੈਂ ਸਹੀ ਸਲਾਮਤ ਆਪਣੇ ਟਿਕਾਣੇ ਤੇ ਪਹੁੰਚ ਗਿਆ ਹਾਂ। ਉੱਥੇ ਪਹੁੰਚ ਕੇ ਉਸਨੇ ਕੌਫੀ ਹੀ ਪੀਤੀ ਸੀ ਕਿ ਦਿਲ ਦਾ ਦੌਰਾ ਪੈ ਗਿਆ ਤੇ ਮਰਨ ਵਾਲਾ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਅਤੇ ਦੋ ਭੈਣਾਂ ਦਾ ਭਰਾ ਸੀ।
ਬੇਟੇ ਦਾ ਨਾਂ ਕਮਲਜੀਤ ਸਿੰਘ।
ਕੀ ਘਟਨਾ ਹੋਈ ਹੈ ਜੀ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਅਤੇ ਮੈਨੂੰ ਤਾਂ ਸਾਢੇ ਕੁ ਅੱਠ ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਅਤੇ ਮੈਨੂੰ ਸਾਢੇ ਕੁ ਅੱਠ ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ 'ਤੇ ਗਿਆ ਸੀਗਾ ਜੀ, ਅਤੇ ਉਹ ਉੱਥੇ ਗਿਆ ਜੀ ਅਤੇ ਉਹਨੂੰ ਲੈ ਕੇ ਆ ਗਿਆ ਜੀ, ਅਤੇ ਉਹ ਉਹਨੂੰ ਛੱਡ ਕੇ ਜੀ ਅਤੇ ਇਹ ਕਮਲਜੀਤ ਗੱਡੀ ਲੈ ਕੇ ਅਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਅਤੇ ਰਾਹ 'ਚ ਹੋਟਲ 'ਤੇ ਕੌਫੀ ਪੀਤੀ, ਉਦੋਂ ਬਾਅਦ ਨਹੀਂ।
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡਾ ਪਰਿਵਾਰ ਕੀ ਕੰਮ?
ਅਸੀਂ ਤਾਂ ਜੀ ਦੂਜਾ ਆਹ ਮਈਆਂ ਮੁਈਆਂ 'ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ ਤਿੰਨ ਚਾਰ, ਹਾਂਜੀ, ਅਤੇ ਖੇਤੀ ਇੱਕ ਕਿੱਲਾ ਜੀ, ਉਹ ਠੇਕੇ ਠੁਕੇ 'ਤੇ ਦੇ ਦਿੰਦੇ ਹਾਂ, ਪਾਣੀ ਘੱਟ ਹੋਣ ਕਰਕੇ।
ਕੀ
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ?
ਤੇ ਤਿੰਨ ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ। ਹਾਂਜੀ, ਸਟੱਡੀ ਬੇਸ 'ਤੇ ਗਿਆ ਸੀ।
ਹੁਣ ਕਿੰਨਾ ਸਮਾਂ ਹੋ ਗਿਆ?
ਹੁਣ ਤਿੰਨਾਂ ਸਾਲਾਂ ਬਾਅਦ ਹੀ ਆਇਆ ਸੀਗਾ ਜੀ, ਦੋ ਮਹੀਨੇ ਲੱਗ ਗਿਆ ਜੀ। ਹਾਂਜੀ।
ਤੁਹਾਨੂੰ ਇਸ ਦੀ
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ,
ਕੀ ਮੰਗ ਕਰਦੇ ਹੋ ਤੁਸੀਂ?
ਕੱਲ੍ਹ ਸੁਬਹ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਆ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਅਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਅਤੇ ਅਸੀਂ ਉਹਦਾ ਸੰਸਕਾਰ।
ਫਾਜ਼ਿਲਕਾ ਦੀ ਝੁੱਗ ਗਲੀ ਦੇ ਵਿੱਚ ਇੱਕ ਆੜ੍ਹਤੀ ਦੇ ਘਰ ਦੇ ਬਾਹਰ ਮਹਿਲਾ ਮਰਨ ਵਰਤ ਤੇ ਬੈਠ ਗਈ। ਹਾਲਾਂਕਿ ਉਸ ਦੀ ਹਮਾਇਤ ਦੇ ਵਿੱਚ ਭਾਰਤੀ ਕਿਸਾਨ ਲੱਖੋਵਾਲ ਦੇ ਕਿਸਾਨ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਪੱਕਾ ਮੋਰਚਾ ਲਗਾ ਦਿੱਤਾ। ਮਹਿਲਾ ਦਾ ਆਰੋਪ ਹੈ ਕਿ ਉਸ ਦੇ ਵੱਲੋਂ ਇੱਕੀ ਲੱਖ ਦੀ ਜ਼ਮੀਨ ਵੇਚੀ ਗਈ ਸੀ ਤੇ ਦਸ ਲੱਖ ਰੁਪਏ ਵਸੂਲੀ ਪਾਏ ਗਏ, ਜਦਕਿ ਬਾਕੀ ਬਕਾਇਆ ਹਾਲੇ ਤੱਕ ਨਹੀਂ ਮਿਲਿਆ ਤੇ ਨਾ ਹੀ ਵਿਆਜ ਮਿਲ ਰਿਹਾ ਹੈ, ਜਿਸ ਦੇ ਇਨਸਾਫ ਦੀ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ।
ਮੈਂ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਪ੍ਰਦਰਸ਼ਨ ਇਹ ਹੈ ਜੀ, ਇੱਕ ਗਰੀਬ ਕਿਸਾਨ ਨਾਲ ਆੜ੍ਹਤੀ ਨੇ ਠੱਗੀ ਮਾਰੀ ਹੈ ਜੀ, ਉਹਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕੀ ਲੱਖ ਦੀ ਜ਼ਮੀਨ ਵੇਚੀ ਸੀ ਇਹਨਾਂ ਨੇ, ਆਪਣੇ ਮਾਤਾ ਕ੍ਰਿਸ਼ਨਾ ਰਾਣੀ ਬੈਠੇ ਹੈ ਮਰਨ ਵਰਤ ਤੇ ਜੋ, ਉਹਨਾਂ ਨੇ ਦਸ ਲੱਖ ਰੁਪਈਆ ਥੋੜ੍ਹੇ ਥੋੜ੍ਹੇ ਕਰਕੇ ਉਹਨਾਂ ਨੇ ਲੈ ਲਿਆ ਸੀ, ਘਰ ਦੀਆਂ ਜ਼ਰੂਰਤਾਂ ਵਾਸਤੇ ਜ਼ਮੀਨ ਵੇਚੀ ਸੀ। ਗਿਆਰਾਂ ਲੱਖ ਬਹੱਤਰ ਹਜ਼ਾਰ ਰੁਪਈਆ ਇਹਨਾਂ ਦਾ ਬਕਾਇਆ ਰਹਿ ਗਿਆ ਸੀ, ਪਲੱਸ ਵਿਆਜ ਇੱਕ ਰੁਪਈਆ ਤੀਹ ਪੈਸੇ। ਪਿਛਲੇ ਨੌਂ ਸਾਲਾਂ ਤੋਂ ਬੰਦਾ ਪੈਸੇ ਨਹੀਂ ਦੇ ਰਿਹਾ ਇਹਨਾਂ ਦੇ। ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਹੈਗਾ, ਐਫੀਡੇਵਿਟ ਦੇਈ ਬੈਠਾ, ਚੈੱਕ ਦੇਈ ਬੈਠਾ, ਚੈੱਕ ਨੰਬਰ ਭਰ ਕੇ ਐਫੀਡੇਵਿਟ ਦੇਈ ਬੈਠਾ, ਨੋਟਰੀ ਟੈਸਟ ਹੋਈ। ਜਦੋਂ ਕਿਤੇ ਪੰਚਾਇਤ ਹੁੰਦੀ ਹੈ ਉਦੋਂ ਕਹਿ ਦਿੰਦਾ ਹੈ ਜੀ ਮੈਂ ਇੰਨੇ ਦਿਨਾਂ ਨੂੰ ਪੈਸੇ ਤੁਹਾਡੀ ਝੋਲੀ ਪਾ ਦਿਆਂਗਾ। ਐਮਐਲਏ ਕੋਲੇ ਪੰਚਾਇਤ ਹੋਈ, ਉਸ ਤੋਂ ਬਾਅਦ ਪਿਛਲੀ ਸੋਮਵਾਰ ਅਸੀਂ ਧਰਨਾ ਲਾਇਆ ਸੀ ਇਸੇ ਜਗ੍ਹਾ ਤੇ ਹੀ, ਉਦੋਂ ਸਾਨੂੰ ਕਹਿੰਦਾ ਜੀ ਮੈਂ ਸੋਮਵਾਰ ਤੁਹਾਨੂੰ ਪੈਸੇ ਦੇ ਦਿਆਂਗਾ। ਐਸਐਚਓ ਸਾਹਿਬ ਆਏ ਸੀ, ਆਸ਼ਵਾਸਨ ਦੇ ਗਏ ਸਾਨੂੰ। ਅਸੀਂ ਐਸਐਚਓ ਸਿਟੀ ਕੋਲੇ ਗਏ, ਲੇਖਰਾਜ ਕੋਲੇ, ਸੋਮਵਾਰ ਸਾਨੂੰ ਨਹੀਂ ਮਿਲੇ। ਮੰਗਲਵਾਰ ਅਸੀਂ ਗਏ, ਸਾਨੂੰ ਨਹੀਂ ਮਿਲੇ। ਮੰਗਲਵਾਰ ਸਾਨੂੰ ਮਿਲੇ ਜੀ ਸ਼ਾਮ ਨੂੰ ਚਾਰ ਵਜੇ, ਤੇ ਐਸਐਚਓ ਸਾਹਿਬ ਨੇ ਨੂੰ ਫੋਨ ਲਾਇਆ ਪੈਸੇ ਦੇ ਕੇ ਜਾ, ਉਸ ਬੰਦੇ ਨੇ ਫੋਨ ਹੀ ਨਹੀਂ ਚੱਕਿਆ ਐਸਐਚਓ ਦਾ ਜੀ। ਇੱਕ ਮਾਨ ਵਕੀਲ ਹੈ ਕੋਈ, ਉਹਨੂੰ ਫੋਨ ਲਾਇਆ ਐਸਐਚਓ ਸਾਹਿਬ ਨੇ, ਉਹਨਾਂ ਨੇ ਵੀ ਫੋਨ ਨਹੀਂ ਚੱਕਿਆ।
ਇਸ ਕਰਕੇ ਮਾਤਾ ਮਰਨ ਵਰਤ ਤੇ ਕੱਲ੍ਹ ਤੋਂ ਬੈਠੇ ਹੋਏ ਐ ਤੇ ਮਾਤਾ ਦੀ ਸਿਹਤ ਵੀ ਦੋ ਘੰਟੇ ਹੋਏ ਢਾਈ ਬਹੁਤ ਖਰਾਬ ਹੈ, ਸਾਹ ਦੀ ਪ੍ਰੋਬਲਮ ਉਹਨਾਂ ਨੂੰ, ਇੱਕ ਕੱਲ੍ਹ ਦਾ ਕੁਛ ਖਾਧਾ ਪੀਤਾ ਨਹੀਂ। ਮਾਤਾ ਦੀ ਉਮਰ ਹੈਗੀ ਸੱਠ ਕੁ ਸਾਲ ਤੇ ਉਹ ਇਹਨਾਂ ਦਾ ਨਾਮ ਹੈ ਕ੍ਰਿਸ਼ਨ ਰਾਣੀ ਜੀ। ਇਹ ਜ਼ਮੀਨ ਇਹਨਾਂ ਨੇ ਵੇਚੀ ਸੀ ਰਕੇਸ਼ ਕੁਮਾਰ ਕਾਮਰਾ ਪੁੱਤਰ ਹੰਸਰਾਜ ਕਾਮਰਾ ਜੀ, ਉਹਨਾਂ ਨੂੰ ਜਸਰਾਜ ਕਾਮਰਾ ਜੀ।
ਕਿੰਨੀ ਥਾਂ ਸੀ?
ਉਹ ਸੀ ਨੌ ਕਨਾਲਾਂ ਦੇ ਕਰੀਬ ਸੀ। ਇਹ ਨੌ ਸਾਲ ਪਹਿਲਾਂ ਵੇਚੀ ਸੀ, ਉਦੋਂ ਦੇ ਪੈਸੇ ਰੁਕੇ ਹੋਏ ਜੀ, ਦਸ ਲੱਖ ਦਿੱਤਾ ਹੈ, ਬਾਕੀ ਕਹਿੰਦਾ ਜੀ ਮੈਂ ਵਿਆਜ ਦੇਈ ਜਾਊਂਗਾ। ਪਹਿਲਾਂ ਵਿਆਜ ਦੇਈ ਗਿਆ ਕੁਛ ਸਾਲ, ਹੁਣ ਤਿੰਨ ਚਾਰ ਸਾਲ ਹੋ ਗਏ ਨਾ ਵਿਆਜ ਦਿੰਦਾ ਨਾ ਪੈਸੇ ਦਿੰਦਾ ਜੀ। ਇਹਦਾ ਅਠਾਰਾਂ ਤਰੀਕ ਨੂੰ ਦਰਖਾਸਤ ਦਿੱਤੀ ਸੀ ਸਿਟੀ ਆਪਣੇ ਲਾਧੂਕਾ ਚੌਂਕੀ ਜੀ। ਇਸ ਤੋਂ ਪਹਿਲਾਂ ਪੰਚਾਇਤਾਂ ਹੀ ਸੀ ਜੀ, ਪੰਚਾਇਤਾਂ 'ਚ ਮੰਨ ਜਾਂਦਾ ਜੀ ਮੈਂ ਪੈਸੇ ਦੇਣੇ, ਐਮਐਲਏ ਕੋਲੇ ਵੀ ਮੰਨਿਆ, ਅਰਨ ਵਧਵੇ ਕੋਲੇ ਵੀ ਮੰਨਿਆ, ਜਿਹੜਾ ਆਪਣਾ ਚੇਅਰਮੈਨ ਹੈ ਨੂਰ ਸ਼ਾਹ, ਨੂਰ ਸਮੰਦ ਵਾਲਾ ਕਿ ਨੂਰ ਸ਼ਾਹ ਵਾਲਾ ਪਰਮਜੀਤ ਸਿੰਘ, ਉਹਦੇ ਕੋਲੇ ਵੀ ਮੰਨਿਆ, ਐਸਐਚਓ ਸਾਹਿਬ ਕੋਲੇ ਮੰਨਿਆ ਮੈਂ ਪੈਸੇ ਦੇਣੇ ਆ, ਪਰ ਦੇ ਨਹੀਂ ਰਿਹਾ। ਮੰਗ ਇਹੀ ਕਰਦੇ ਜੀ, ਪਹਿਲਾਂ ਤਾਂ ਮਾਤਾ ਦੀ ਸਿਹਤ ਜੋ ਕਿਵੇਂ ਖਰਾਬ ਹੋ ਰਹੀ ਹੈ, ਜੇ ਮਾਤਾ ਨੂੰ ਕੁਛ ਹੁੰਦਾ ਹੈ ਤੇ ਰਕੇਸ਼ ਕਾਮਰੇ ਤੇ ਉਹਦੇ ਪਰਿਵਾਰ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ।
ਪੰਜਾਬ ਨੰਬਰਦਾਰ ਐਸੋਸੀਏਸ਼ਨ ਗਾਲਿਬ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਸ਼ਾਹਰੀ ਦੇ ਸਮਰਥਨ ਵਿੱਚ ਖੜੀ ਹੋ ਗਈ ਤੇ ਯੂਨੀਅਨ ਦੇ ਨੇਤਾਵਾਂ ਨੇ ਡਾਕਟਰ ਸ਼ਾਹਰੀ ਨੂੰ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ। ਇਹ ਐਲਾਨ ਫਾਜ਼ਿਲਕਾ ਵਿੱਚ ਹੋਈ ਇੱਕ ਮੀਟਿੰਗ ਵਿੱਚ ਕੀਤਾ ਗਿਆ।
ਫੈਸਲਾ ਅ, ਲਿਆ ਹੈ ਵੀ ਜੇ ਆਮ ਆਦਮੀ ਪਾਰਟੀ ਡਾਕਟਰ ਹਰਜੀਤ ਸਿੰਘ ਸ਼ਾਹਰੀ ਨੂੰ ਟਿਕਟ ਦਿੰਦੀ ਹੈ ਤੇ ਅਸੀਂ ਹਰਜੀਤ ਸ਼ਾਹਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਜਿਹੜਾ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਔਰ ਸਾਡੇ ਸੀਐਮ ਭਗਵੰਤ ਮਾਨ ਦੇ ਤੇ ਸਾਡੇ ਸੀਐਮ ਕੇਜਰੀਵਾਲ ਸਾਹਿਬ ਦੇ ਜਿਹੜਾ ਆਹ ਰਾਸ਼ਟਰੀ ਕਨਵੀਨਰ ਹੈ, ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ। ਸਾਡੇ ਇੱਥੇ ਪੰਜਾਬ ਦੇ ਸਾਡੇ ਸੂਬਾ ਅਹ, ਵਾਈਸ ਪ੍ਰਧਾਨ ਪਹੁੰਚੇ ਨੇ, ਫਿਰੋਜ਼ਪੁਰ ਤੋਂ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਨੇ, ਸਾਰੀਆਂ ਤਹਿਸੀਲਾਂ ਦੇ ਬਲਾਕ ਪ੍ਰਧਾਨ ਨੇ, ਵੱਡੀ ਗਿਣਤੀ 'ਚ ਇਕੱਠ ਹੋਇਆ ਹੈ ਔਰ ਸਾਰਿਆਂ ਨੇ ਤਨ ਮਨ ਨਾਲ ਕਿਹਾ ਹੈ ਵੀ ਅਸੀਂ ਡਾਕਟਰ ਹਰਜੀਤ ਸ਼ਾਹਰੀ ਦੇ ਨਾਲ ਹੈ, ਜਿੱਥੇ ਸਾਡੀ ਲੋੜ ਪਵੇਗੀ ਤੇ ਅਸੀਂ ਹਾਈ ਕਮਾਂਡ ਦੀ ਤਸੱਲੀ ਕਰਵਾਉਣੇ ਕਿ ਅਸੀਂ ਤੁਸੀਂ ਇਹਨਾਂ ਨੂੰ ਟਿਕਟ ਦਿਓ ਔਰ ਜਿਹੜਾ ਅਸੀਂ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ।
ਮੈਂ ਐਕਸ ਸੂਬੇਦਾਰ ਪੂਰਨ ਸਿੰਘ, ਮੀਤ ਪ੍ਰਧਾਨ, ਜ਼ਿਲ੍ਹਾ ਪੰਜਾਬ ਪੰਜਾਬ ਪ੍ਰਧਾਨ। ਮੈਂ ਅੱਜ ਸਾਡਾ ਜੋ ਇਕੱਠ ਕੀਤਾ ਗਿਆ ਹੈ, ਇਹ ਜ਼ਿਲ੍ਹਾ ਫਾਜ਼ਿਲਕਾ ਦਾ ਸੀ, ਜਿਹਦੇ ਵਿੱਚ ਫਿਰੋਜ਼ਪੁਰ ਦੇ ਪ੍ਰਧਾਨ ਸਾਹਿਬ ਵੀ ਆਏ ਆ, ਅਲੱਗ-ਅਲੱਗ ਤਹਿਸੀਲਾਂ ਦੇ ਜ਼ਿਲ੍ਹਾ ਪ੍ਰਧਾਨ ਔਰ ਉਹਨਾਂ ਦੇ ਸੈਕਟਰੀ, ਖਜ਼ਾਨਚੀ ਸਾਰੇ ਪਹੁੰਚੇ ਆ। ਅਸੀਂ ਸਾਰਿਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਹੈ ਕਿ ਜੋ ਸਾਡੇ ਬਹੁਤ ਹੀ ਅਣਥੱਕ ਔਰ ਮਿਹਨਤੀ ਔਰ ਬਿਲਕੁਲ ਸਾਫ਼ ਸੁਥਰੇ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਦਾਗ ਨਹੀਂਗਾ, ਸਰਦਾਰ ਹਰਜੀਤ ਸਿੰਘ ਜੀ ਸ਼ਹਿਰੀ, ਜਿਨ੍ਹਾਂ ਨੂੰ ਅਸੀਂ ਲੋਕ ਸਭਾ ਵਾਸਤੇ ਸਰਦਾਰ ਭਗਵੰਤ ਮਾਨ ਜੀ ਤੋਂ ਔਰ ਅਰਵਿੰਦਰ ਕੇਜਰੀਵਾਲ ਜੀ ਤੋਂ ਮੰਗ ਕਰਦੇ ਹਾਂ ਕਿ ਉਹ ਜੋ ਫਿਰੋਜ਼ਪੁਰ ਦੀ ਲੋਕ ਸਭਾ ਦੀ ਸੀਟ ਆ, ਉਹ ਸਾਡੇ ਨੰਬਰਦਾਰ ਜੀ ਸਰਦਾਰ ਹਰਜੀਤ ਸਿੰਘ ਨੂੰ ਦਿੱਤੀ ਜਾਵੇ। ਔਰ ਅਸੀਂ ਵਿਸ਼ਵਾਸ ਨਹੀਂ, ਅਸੀਂ ਐਫੀਡੇਵਿਟ ਵੀ ਦੇਣ ਨੂੰ ਤਿਆਰ ਆ ਵੀ ਅਸੀਂ ਇਹਨਾਂ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਤੇ ਇਹ ਜਿਹੜੀ ਟਿਕਟ ਆ ਭਗਵੰਤ ਮਾਨ ਜੀ ਦੀ ਔਰ ਅਰਵਿੰਦਰ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਗੜੇਮਾਰੀ ਜਾਰੀ ਕਣਕ ਦੀ ਫਸਲ ਦਾ ਵੀਹ ਫੀਸਦ ਨੁਕਸਾਨ ਹੋ ਗਿਆ ਤੇ ਜ਼ਿਲ੍ਹੇ ਭਰ ਵਿੱਚ ਹੋਈ ਗੜੇਮਾਰੀ ਲੰਬੀ ਨੇੜਲਾ ਇਲਾਕਾ ਵੀ ਪ੍ਰਭਾਵਿਤ ਹੋਇਆ ਤੇ ਇਸ ਤੋਂ ਬਾਅਦ ਦੁਪਹਿਰ ਢਾਈ ਵਜੇ ਸ਼ੁਰੂ ਹੋਏ ਦਰਮਿਆਨ ਮੀਂਹ ਦੌਰਾਨ ਤੇਜ਼ ਗੜੇਮਾਰੀ ਵੀ ਹੋਈ, ਜਿਸ ਨਾਲ ਕਾਫੀ ਨੁਕਸਾਨ ਹੋਇਆ ਹੈ। ਬਲਟਾਣਾ ਪੰਚਕੂਲਾ ਸਰਹੱਦ ਤੇ ਸਨਸਨੀ ਫੈਲ ਗਈ ਜਦੋਂ ਬਲਟਾਣਾ ਦੇ ਵਧਵਾ ਨਗਰ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ। ਮ੍ਰਿਤਕ ਦੀ ਪਹਿਚਾਣ ਤੀਹ ਸਾਲਾ ਦਿਨੇਸ਼ ਕੁਮਾਰ ਉਰਫ ਪੱਪੀ ਵਜੋਂ ਹੋਈ ਹੈ, ਜੋ ਨੇੜੇ ਹੀ ਵਧਵਾ ਨਗਰ ਰਹਿੰਦਾ ਸੀ। ਦੱਸਿਆ ਜਾ ਰਿਹਾ ਕਿ ਨੌਜਵਾਨ ਕੱਲ੍ਹ ਹੀ ਪਟਿਆਲਾ ਜੇਲ੍ਹ ਵਿੱਚ ਕਿਸੇ ਕੇਸ ਵਿੱਚੋਂ ਰਿਹਾ ਹੋ ਕੇ ਵਾਪਸ ਆਇਆ ਸੀ। ਸੂਚਨਾ ਮਿਲਦੇ ਹੀ ਬਲਟਾਣਾ ਚੌਂਕੀ ਦੇ ਇੰਚਾਰਜ ਅਜੇ ਕੁਮਾਰ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਡੇਰਾਬੱਸੀ ਹਸਪਤਾਲ ਵਿੱਚ ਰਖਵਾਇਆ ਗਿਆ ਤੇ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਤੋਂ ਬਾਅਦ ਹੀ ਲੱਗੇਗਾ।
रमन नाम है मेरा।
क्या लगते हो आप लड़के के?
मैं बड़ा भाई हूँ उनका।
क्या हुआ था?
सर, वो मैच खेल खेल खेलने जा रहा था, पता नहीं आ रहा था, तो पीछे से सात आठ लड़के आए, उसे पीट के थप्पड़ मुक्के मारे, उसके चेहरे पे चोट वगैरह मारी थप्पड़ मुक्के, और पीछे से पता नहीं कट मार दिया उसके छुरी का। हाँ, ये मौली वगैरह।
तो अ, किस वजह से मार के गया, कुछ बताया?
कुछ कुछ नहीं सर, ये कुछ ना लड़ता है ना कुछ ना, ये काम से मतलब रखता है और मैच से मतलब रखता है।
क्या
इसको कोई रंजिश नहीं है सर इसकी।
क्या उम्र है और क्या नाम है और क्या करता है?
ये सोलह सतारह साल का लड़का है, कार ड्राई क्लीन करता है। मैं इसे दो चार दिन लेके गया था, काम ड्राई क्लीन सिखा रहा था मैं इसे। ये मेरे साथ ही काम करता है। हम चार भाई हैं सर, वो तीनों भाई तो अभी आए भी नहीं, काम पे ही फंस रहे हैं मेरे दोनों भाई। वो चाकू मारा सर इसके।
चाकू मारे?
पुलिस को सूचना दी आपने?
हम्म?
पुलिस को सूचना दे दी?
पुलिस को सूचना दे दी है हमने।
ਸਰ, ਅੱਜ ਬਲਟਾਣਾ 'ਚ ਇੱਕ ਡੈੱਡ ਬਾਡੀ ਮਿਲੀ ਹੈ, ਕੀ ਮਾਮਲਾ ਸੀਗਾ ਸਰ?
ਇਹਨੇ ਸਾਨੂੰ ਸਿਰਫ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਮਿਲੀ ਹੈ ਵਧਾਵਾ ਨਗਰ ਦੇ ਡਾਲਫਿਨ ਗਰਾਊਂਡ ਦੇ ਵਿੱਚ।
ਜੀ।
ਅਸੀਂ ਤਾਂ ਮੌਕੇ ਤੇ ਪਹੁੰਚੇ ਹਾਂ, ਜਿੱਥੇ ਪਤਾ ਲੱਗਿਆ ਵੀ ਇਹਨਾਂ ਦੀ ਮੁੰਡੇ ਦੀ ਮਦਰ ਵੀ ਸੀ, ਜਿਹੜਾ ਦਿਨੇਸ਼ ਕੁਮਾਰ ਇਲੀਅਸ ਪੱਪੀ ਸੀ, ਸਨ of Balwant Singh, ਇਹ ਵਾਸੀ ਮਕਾਨ ਨੰਬਰ ਸਤਾਰਾਂ ਐਗਜ਼ੋਟਿਕ ਸੁਸਾਇਟੀ ਨੀਅਰ ਕਾਲੀ ਮਾਤਾ ਮੰਦਿਰ ਦੇ ਲਾਗੇ ਰਹਿਣ ਵਾਲਾ ਸੀ ਬਲਟਾਣਾ ਦਾ।
ਜੀ।
ਜਿਹੜਾ ਵੀ ਰਾਤ ਹੀ ਕਿਸੇ ਮੁਕੱਦਮੇ ਦੇ ਵਿੱਚ ਜੇਲ੍ਹ ਤੋਂ ਅੰਬਾਲੇ ਤੋਂ ਆਇਆ ਸੀ ਜੀ। ਇਹ ਰਾਤ ਆਉਣ ਆਉਣ ਸਾਰ ਹੀ ਆਪਣੀ ਇਹਦੀ ਇਹਦੀ ਮਦਰ ਦੱਸਣ ਮੁਤਾਬਕ ਕੋਈ ਸੋਨੂ ਹੈ, ਸੋਨੂ ਏਲੀਅਸ ਸੁਦਾਮਾ ਸਨ of Gurmukh Singh, ਇਹ ਪੰਚਕੂਲਾ ਸੈਕਟਰ ਉੱਨੀ ਦਾ ਰਹਿਣ ਵਾਲਾ ਜੀ। ਇਹ ਉਹਨਾਂ ਦੇ ਨਾਲ ਕਿਤੇ ਪਾਰਟੀ ਪੂਟੀ ਕੀਤੀ ਇਹਨਾਂ ਨੇ ਰਾਤ ਕਮਰੇ 'ਚ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕੋਈ ਕੋਈ ਡੈਥ ਹੋ ਗਈ ਹੈ ਮੁੰਡੇ ਦੀ ਤੇ ਉਹਦੀ ਬਾਡੀ ਨੂੰ ਇੱਥੇ ਵਧਾਵਾ ਨਗਰ ਡਾਲਫਿਨ ਗਰਾਊਂਡ ਦੇ ਵਿੱਚ ਸੱਟ ਕੇ ਚਲੇ ਗਏ ਨੇ ਜੀ।
ਜੀ। ਸਰ, ਇਹਨਾਂ ਦੇ ਮਾਂ ਦਾ ਆਰੋਪ ਹੈ ਕਿ ਮੁੰਡੇ ਦਾ ਮਰਡਰ ਕੀਤਾ ਹੋਇਆ ਹੈ।
ਇਹਨਾਂ ਦੀ ਅਸੀਂ ਐਫ ਐਸ ਐਲ ਦੀ ਟੀਮ ਮੌਕੇ ਤੇ ਬੁਲਾਈ ਸੀ। ਬਾਡੀ ਦੇ ਉੱਪਰ ਕੋਈ ਨਿਸ਼ਾਨ ਨਹੀਂ ਪਾਇਆ ਗਿਆ, ਕਿਸੇ ਤਰ੍ਹਾਂ ਦਾ ਕੋਈ ਚੋਟ ਦਾ ਨਿਸ਼ਾਨ ਨਹੀਂ ਹੈਗਾ ਉੱਥੇ, ਨਾ ਕੋਈ ਅਸੌਲਟ ਦਾ ਕੋਈ ਲੱਗਿਆ ਸਾਨੂੰ ਪਤਾ ਵੀ ਕਿਸੇ ਨੇ ਕੋਈ ਅਸੌਲਟ ਕੀਤਾ ਹੋਵੇ ਇਹਦੇ ਨਾਲ।
ਬਾਕੀ ਹੁਣ ਪੋਸਟਮਾਰਟਮ ਕਰੋ, ਆਪਾਂ ਬਾਡੀ ਮੋਰਚਰੀ 'ਚ ਰਖਵਾਤੀ ਹੈ ਜੀ ਐਫਐਸਐਲ ਰਿਪੋਰਟ ਤੋਂ ਬਾਅਦ, ਤੇ ਹੁਣ ਜਿਵੇਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਜੀ, ਪਤਾ ਲੱਗ ਜਾਏਗਾ ਜੀ।
ਸਰ, ਇਸ ਇੰਸੀਡੈਂਟ ਦੌਰਾਨ ਦੋ ਅ, ਜਿਹੜੇ ਵਿਅਕਤੀ ਲਿਆਂਦੇ ਗਏ ਆ, ਉਹਨਾਂ ਦਾ ਦੱਸ ਸਕਦੇ ਵੀ ਕੀ ਹੈ?
ਉਹਨੇ ਐਪਰੀਹੈਂਡ ਕੀਤੇ, ਕੋਸ਼ਿਸ਼ ਕਰ ਰਹੇ ਹਾਂ ਜੀ ਆਪਾਂ ਨੂੰ, ਜੋ ਸਾਹਮਣੇ ਆਉਂਦਾ ਦੱਸਾਂਗੇ ਆਪਾਂ।
ਠੀਕ ਹੈ। ਕੀ ਇਹ ਉਹੀ ਵਿਅਕਤੀ ਨੇ ਜਿਹੜੇ ਦੋ ਉਹਦੇ ਸਹਿਯੋਗੀ ਦੋਸਤ ਮੰਨੇ ਜਾਂਦੇ ਆ?
ਪਠਾਨਕੋਟ ਪੁਲਿਸ ਨੇ ਮਿਰਥਲ ਇਲਾਕੇ ਵਿੱਚ ਨਾਜਾਇਜ਼ ਮਾਈਨਿੰਗ ਤੇ ਵੱਡੀ ਕਾਰਵਾਈ ਕਰਦੇ ਹੋਏ ਨਾਜਾਇਜ਼ ਮਾਈਨਿੰਗ ਕਰਦੇ ਹੋਏ ਚਾਰ ਵਿਅਕਤੀ ਕਾਬੂ ਕੀਤੇ ਤੇ ਇੱਕ ਜੇਸੀਬੀ ਮਸ਼ੀਨ ਅਤੇ ਦੋ ਟਿੱਪਰ ਪੁਲਿਸ ਦੇ ਕਬਜ਼ੇ ਵਿੱਚ ਲੈ ਲਏ। ਐਫ ਆਈ ਆਰ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਮਾਈਨਿੰਗ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੀ ਕਾਰਵਾਈ ਹੈ ਜੀ ਤੁਹਾਡੀ ਇਲੀਗਲ ਮਾਈਨਿੰਗ ਦੇ ਉੱਤੇ?
ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ ਟੀਮ ਨੇ ਜਾ ਕੇ ਉਸ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਸਾਨੂੰ ਪਤਾ ਲੱਗਾ ਕਿ ਉਹ ਮਾਈਨਿੰਗ ਉਸ ਟਾਈਮ ਤੇ ਚੱਲ ਰਹੀ ਸੀ, ਉਹ ਖੁਦਾਈ ਕਰ ਰਹੇ ਸੀ ਉੱਥੋਂ, ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਸੀ। ਤੇ ਉੱਥੋਂ ਅਸੀਂ ਚਾਰ ਬੰਦੇ ਜਿਹੜੇ ਆ ਉਹਨਾਂ ਨੂੰ ਅਸੀਂ ਫੜਿਆ ਮੌਕੇ ਤੇ। ਤੇ ਸਾਨੂੰ ਉੱਥੇ ਦੋ ਟਿੱਪਰ ਮਿਲੇ ਨੇ, ਇੱਕ ਜਿਹੜਾ ਪੂਰਾ ਲੋਡਡ ਸੀ ਤੇ ਇੱਕ ਖਾਲੀ ਸੀ ਜਿਹਦੇ ਵਿੱਚ ਭਰਨ ਦੀ ਤਿਆਰੀ ਚੱਲ ਰਹੀ ਸੀ, ਤੇ ਇੱਕ ਸਾਨੂੰ ਮੌਕੇ ਤੋਂ ਜੇਸੀਬੀ ਮਸ਼ੀਨ ਵਰਕਿੰਗ ਕੰਡੀਸ਼ਨ 'ਚ ਮਿਲੀ ਹੈ। ਉਹਦੇ ਵਿੱਚ ਹਜੇ ਤੱਕ ਸਾਨੂੰ ਜਿਹੜੇ ਕ੍ਰਸ਼ਰਸ ਦੇ ਮਾਲਕ ਨੇ ਉਹਨਾਂ ਬਾਰੇ ਨਹੀਂ ਪਤਾ ਲੱਗਾ ਹਜੇ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਏਗਾ। ਪਲੱਸ ਜਿਹੜੇ ਗੱਡੀਆਂ ਦੇ ਮਾਲਕ ਨੇ, ਜਿਨ੍ਹਾਂ ਦੀਆਂ ਗੱਡੀਆਂ ਯੂਜ਼ ਹੋ ਰਹੀਆਂ ਸੀ, ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ। ਲੋਕਾਂ ਨੂੰ ਪਹਿਲਾਂ ਵੀ ਇੱਕ ਰਿਕੁਐਸਟ ਕੀਤੀ ਸੀ, ਇੱਕ ਮੈਸੇਜ ਪਾਇਆ ਸੀ ਕਿ ਇੱਥੇ ਪਹਿਲਾਂ ਵੀ ਬੜੀਆਂ ਗੱਲਾਂ ਚੱਲਦੀਆਂ ਨੇ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ। ਸਾਡੇ ਪੰਜਾਬ ਸਰਕਾਰ ਵੱਲੋਂ ਪਲੱਸ ਸਾਡੇ ਜਿਹੜੇ ਬਾਲਾਦਰ ਅਫਸਰ ਨੇ ਉਹਨਾਂ ਵੱਲੋਂ ਵੀ ਬਹੁਤ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਗਈ ਹੈ ਮਾਈਨਿੰਗ ਦੇ ਉੱਤੇ ਕਿ ਇਹਦੇ ਤੇ ਬਿਲਕੁਲ ਵੀ ਇਲੀਗਲ ਮਾਈਨਿੰਗ ਨਹੀਂ ਕੀਤੀ ਜਾਵੇਗੀ। ਪਹਿਲਾਂ ਵੀ ਇਹਦੇ ਤੇ ਵਾਰਨਿੰਗ ਦਿੱਤੀ ਗਈ ਹੈ ਤੇ ਮੈਂ ਅੱਜ ਦੁਬਾਰਾ ਲੋਕਾਂ ਨੂੰ ਅਪੀਲ ਕਰਾਂਗੀ ਕਿ ਬਿਲਕੁਲ ਵੀ ਮਾਈਨਿੰਗ ਜਿਹੜੀ ਹੈ ਬੰਦ ਕੀਤੀ ਜਾਵੇ। ਜਿਹੜੇ ਉਹ ਉੱਨੀ ਇੱਕੀ ਦਾ ਵੀ ਕਰਦੇ ਨੇ ਤੇ ਉਹਦੇ ਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ ਤੇ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਬਣਦੀਆਂ ਨੇ ਉਹਨਾਂ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਕਰਾਂਗੇ।
ਪੰਜਾਬ ਵਿੱਚ ਮੀਂਹ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਸਤਾਰਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਬੀਤੇ ਕੱਲ ਤੋਂ ਹੀ ਕਈ ਜ਼ਿਲ੍ਹਿਆਂ ਵਿੱਚ ਰੁਕ-ਰੁਕ ਕੇ ਭਾਰੀ ਅਤੇ ਦਰਮਿਆਨੀ ਬਾਰਿਸ਼ ਹੋ ਰਹੀ ਹੈ। ਜੇਕਰ ਗੱਲ ਕਰੀਏ ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਕਸਬਾ ਨਿਹਾਲ ਸਿੰਘ ਵਾਲਾ ਵਿੱਚ ਜਿੱਥੇ ਮੀਂਹ ਪੈ ਰਿਹਾ, ਉੱਥੇ ਮੀਂਹ ਦੇ ਨਾਲ-ਨਾਲ ਭਾਰੀ ਗੜੇਮਾਰੀ ਵੀ ਹੋਈ, ਜਿਸ ਨਾਲ ਨਾ ਸਿਰਫ ਠੰਡ ਵੱਧ ਗਈ ਤੇ ਸਗੋਂ ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਪੰਜਾਬ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕ ਪੱਖੀ ਫੈਸਲੇ ਲਗਾਤਾਰ ਲਏ ਜਾ ਰਹੇ ਹਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਖਦੇ ਹਨ ਕਿ ਪੰਜਾਬ ਦੇ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਦੇਣ ਲਈ ਸਰਕਾਰ ਵਚਨਬੱਧ ਹੈ। ਪੰਜਾਬ ਦੇ ਲੋਕਾਂ ਲਈ ਛੇ ਸੌ ਯੂਨਿਟ ਬਿਜਲੀ ਦੀਆਂ ਫ੍ਰੀ ਕੀਤੀਆਂ ਗਈਆਂ ਨੇ, ਉੱਥੇ ਘਰ ਘਰ ਰਾਸ਼ਨ ਪਹੁੰਚਾਉਣ ਦਾ ਵਾਅਦਾ ਵੀ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰਾਂ ਤੋਂ ਬਚਾਉਣ ਲਈ ਸਰਕਾਰ ਆਪਦੇ ਦੁਆਰ ਦੀ ਵੀ ਸ਼ੁਰੂਆਤ ਕੀਤੀ ਗਈ। ਲੋਕਾਂ ਨੂੰ ਵਧੀਆ ਸਿਹਤ ਸੇਵਾਵਾਂ ਦੇਣ ਲਈ ਮੁਹੱਲਾ ਕਲੀਨਿਕਾਂ ਦੀ ਵੀ ਸ਼ੁਰੂਆਤ ਕੀਤੀ ਗਈ।
ਗੁਰਪ੍ਰੀਤ ਸਿੰਘ ਗੋਸਾ ਹੈ ਜੀ।
ਅੱਜ ਮੁਹੱਲਾ ਕਲੀਨਿਕ ਦਾ ਉਦਘਾਟਨ ਹੋ ਰਿਹਾ ਵਾ, ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ?
ਅਸੀਂ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜੋ ਵਾਅਦਾ ਕਰਕੇ ਆਏ ਸੀ ਕਿ ਅਸੀਂ ਜਿਹੜੀ ਹੈਲਥ ਹੈਗੀ ਆ ਉਹ ਬਿਲਕੁਲ ਫ੍ਰੀ ਕਰਾਂਗੇ, ਜਿਹੜਾ ਆਪਣਾ ਇਲਾਜ ਹੈਗਾ, ਸੋ ਅੱਜ ਇੱਕ ਸੌ ਪੈਂਹਠ ਹੋਰ ਮੁਹੱਲਾ ਕਲੀਨਿਕ ਜਿਹੜੇ ਹੈਗੇ ਨੇ ਉਹ ਬਣਾਏ ਨੇ ਤੇ ਸਾਡੇ ਸਮਰਾਲੇ ਦੇ ਵਿੱਚ ਐਮ ਐਲ ਏ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਦੀ ਰਹਿਨਮਾਈ ਦੇ ਵਿੱਚ ਅੱਜ ਉਦਘਾਟਨ ਹੋਇਆ ਮੁਹੱਲਾ ਕਲੀਨਿਕ ਦਾ।
ਸੋ ਇੱਥੇ ਬਹੁਤ ਹੀ ਮਤਲਬ ਕਿ ਜਿਹੜੇ ਹੈਗੇ ਨੇ ਐਜੂਕੇਟਡ ਡਾਕਟਰ ਹੈ ਡਾਕਟਰ ਹੈਗੇ ਨੇ, ਸੋ ਇਹਨਾਂ ਦੇ ਕੋਲ ਵਧੀਆ ਇਲਾਜ ਕਰਵਾ ਸਕਦੇ ਹੋ। ਤੇ ਇੱਥੇ ਜਿਹੜੀ ਬਿਲਕੁਲ ਦਵਾਈ ਹੈਗੀ ਆ ਫ੍ਰੀ ਹੈਗੀ ਆ, ਕਿਸੇ ਮਤਲਬ ਕਿ ਪਰਚੀ ਦਾ ਪੈਸਾ ਨਹੀਂ ਲੱਗਦਾ, ਕਿਸੇ ਤੁਹਾਡਾ ਟੈਸਟ ਦਾ ਪੈਸਾ ਨਹੀਂ ਲੱਗਦਾ, ਸਾਰਾ ਕੁਝ ਬਿਲਕੁਲ ਫ੍ਰੀ ਹੈਗਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਕੇ ਆਪਣਾ ਇਲਾਜ ਕਰਵਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਾਰੇ ਸਮਰਾਲੇ ਦੇ ਇਲਾਕਾ ਨਿਵਾਸੀਆਂ ਨੂੰ ਅ, ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਆਪਣੇ ਅ, ਅਰਵਿੰਦ ਕੇਜਰੀਵਾਲ ਜੀ ਸੀ, ਉਹਨਾਂ ਦਾ ਸੁਪਨਾ ਸੀ ਮੁਹੱਲਾ ਕਲੀਨਿਕ ਉਹਨਾਂ ਨੇ ਦਿੱਲੀ 'ਚ ਖੋਲ੍ਹੇ। ਉਸੇ ਮਾਡਲ ਤੇ ਆਪਣੇ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਅੱਜ ਸਮਰਾਲੇ ਵਿੱਚ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਤੇ ਉਹਦੇ ਨਾਲ ਅ, ਸਾਰੇ ਲੋਕਾਂ ਨੂੰ ਇੱਕ ਤਾਂ ਇੰਨੀ ਵਧੀਆ ਸਹੂਲਤ ਉਹਨਾਂ ਦੇ ਘਰ ਦੇ ਨੇੜੇ ਮਿਲੂਗੀ, ਸਾਰੀ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ ਅਤੇ ਵਧੀਆ ਐਨਵਾਇਰਮੈਂਟ ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੂੰ ਦਵਾਈ ਮਿਲੂਗੀ ਅਤੇ ਉਹਦੇ ਨਾਲ ਦੂਰ ਨਹੀਂ ਜਾਣਾ ਪਏਗਾ। ਤੇ ਇਹ ਬਹੁਤ ਹੀ ਵਧੀਆ ਇੱਕ ਸਰਕਾਰ ਦਾ ਉਪਰਾਲਾ ਹੈ ਤੇ ਹੋਰ ਵੀ ਆਮ ਆਦਮੀ ਕਲੀਨਿਕ ਆਉਣ ਵਾਲੇ ਸਮੇਂ 'ਚ ਖੁੱਲ੍ਹਣਗੇ।
ਸਰ, ਕਿੰਨੇ ਡਾਕਟਰਸ ਇੱਥੇ ਬੈਠਣਗੇ ਜੀ?
ਆਮ ਆਦਮੀ ਕਲੀਨਿਕ ਦਾ ਜੋ ਪੈਟਰਨ ਹੈ, ਉਹਦੇ ਵਿੱਚ ਇੱਕ ਮੈਡੀਕਲ ਆਫੀਸਰ, ਇੱਕ ਫਾਰਮਾਸੀ, ਕਲੀਨਿਕ ਅਸਿਸਟੈਂਟ, ਇਹ ਤਿੰਨ ਮੁਲਾਜ਼ਮ ਉੱਥੇ ਹੁੰਦੇ।
ਸਰ, ਟੈਸਟ ਵਗੈਰਾ ਜਿਹੜੇ ਹੋਣਗੇ ਜੀ, ਅਹ ਸਾਰੇ ਟੈਸਟ ਇੱਥੇ ਹੋਣਗੇ ਜੀ?
ਇਹ ਪ੍ਰਾਇਮਰੀ ਹੈਲਥ ਕੇਅਰ ਹੈ। ਪ੍ਰਾਇਮਰੀ ਹੈਲਥ ਕੇਅਰ ਦਾ ਮਤਲਬ ਕਿ ਜਿਹੜੇ ਟੈਸਟ ਇਸ ਲੈਵਲ ਤੇ ਹੋਣੇ ਜ਼ਰੂਰੀ ਹੈ, ਉਹ ਟੈਸਟ ਹੋਣਗੇ ਤੇ ਉਹਦੀ ਰਿਪੋਰਟ ਵੀ ਇੱਥੇ ਮਿਲੇਗੀ ਤੇ ਉਸ ਦੇ ਬਾਅਦ ਜਿਵੇਂ ਜਿਵੇਂ ਹੋਏਗਾ ਅ, ਉਸ ਤਰ੍ਹਾਂ ਚੱਲੇ।
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਅਹ ਕੇਜਰੀਵਾਲ ਸਾਹਿਬ ਜੀ ਦਾ ਤੇ ਮਾਨ ਅਹ ਮਾਨ ਸਾਹਿਬ ਦਾ, ਜਿਨ੍ਹਾਂ ਨੇ ਪੰਜਾਬ ਵਿੱਚ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਦਵਾਈ ਲੈ- ਲੈਣ ਵਾਸਤੇ ਨੇੜੇ ਜਾਣਾ ਪੈਂਦਾ। ਇਹਦੇ ਕ- ਇਹਦੇ ਨਾਲ ਲੋਕਾਂ ਨੂੰ ਮੰਨ ਲਓ ਸਹੂਲਤ ਇੰਨੀ ਬੜੀ ਵਧੀਆ ਮਿਲਣੀ ਹੈ, ਜਿਹਦੇ ਨਾਲ ਲੋਕ ਆਪਣੀ ਦੂਰੀ ਨੂੰ ਨੇੜੇ ਕਰਨ ਕਰਕੇ ਛੇਤੀ ਪਹੁੰਚ ਸਕਦੇ ਨੇ। ਤੇ ਨਾਲੇ ਇਹਦੇ ਵਿੱਚ ਇਹ ਵੀ ਗੱਲ ਹੈ ਜੀ ਵੀ ਅਹ, ਦਵਾਈ ਲੈਣ ਵੇਲੇ ਕੋਈ ਪੈਸਾ ਨਹੀਂ ਲੱਗਣਾ, ਸਿਰਫ ਇੱਕ ਇਹੀ ਆ ਬੰਦੇ ਨੂੰ ਇੱਥੇ ਆਉਣ ਦੀ ਤਕਲੀਫ ਹੋਣੀ। ਇੰਨਾ ਕਹਿਣਾ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅੰਮ੍ਰਿਤਪੁਰੀ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ, ਆਮ ਆਦਮੀ ਪਾਰਟੀ ਪੰਜਾਬ।
ਅੱਜ ਜੋ ਉਦਘਾਟਨ ਕੀਤਾ ਗਿਆ ਆਮ ਆਦਮੀ ਕਲੀਨਿਕ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ ਹੈ ਵਾਰਡ ਨੰਬਰ ਪੰਜ ਸਮਰਾਲਾ ਦੇ ਵਿੱਚ, ਮੈਂ ਇਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦੀ ਆ। ਉਹਨਾਂ ਨੂੰ ਇਹ ਆਸ ਵੀ ਦਿਵਾਉਂਦੀ ਆ ਕਿ ਜਿਹੜੇ ਇਹ ਮਾਨ ਸਾਹਿਬ ਦੇ ਵੱਲੋਂ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲ੍ਹੇ ਗਏ ਨੇ, ਇਹਨਾਂ ਦੇ ਵਿੱਚ ਉਹਨਾਂ ਨੂੰ ਜੋ ਮੁੱਢਲੀਆਂ ਅ, ਉਹਨਾਂ ਨੂੰ ਸਹੂਲਤਾਂ ਨੇ ਉਹ ਇੱਥੇ ਮਿਲਣਗੀਆਂ। ਇੱਥੇ ਆ ਕੇ ਉਹ ਸਹੂਲਤਾਂ ਲੈ ਸਕਦੇ ਨੇ। ਜਿਹੜੀਆਂ ਦਵਾਈਆਂ ਨੇ, ਡਾਕਟਰ ਸਾਹਿਬ ਨੇ ਦੱਸਿਆ ਕਿ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ, ਜਿਹੜੇ ਟੈਸਟ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਉਹ ਇੱਥੇ ਆ ਕੇ ਆਪਣੀਆਂ ਜਿਹੜੀ ਇੱਥੇ ਮੈਡੀਕਲ ਸਹੂਲਤ ਆ ਉਹ ਲੈ ਸਕਦੇ ਨੇ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਪਨਾ ਸੀ ਕਿ ਜਿਹੜੇ ਮੁਹੱਲਾ ਕਲੀਨਿਕ ਉਹਨਾਂ ਨੇ ਦਿੱਲੀ ਦੇ ਵਿੱਚ ਖੋਲ੍ਹੇ ਨੇ, ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਵਾਰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਖੋਲ੍ਹੇ ਜਾਣਗੇ। ਪਰ ਇਸ ਚੀਜ਼ ਦੀ ਮੈਨੂੰ ਵੱਧ ਖੁਸ਼ੀ ਹੈ ਕਿ ਜਿਹੜੀ ਸਮਰਾਲੇ ਦੇ ਵਿੱਚ ਵਾਰਡ ਦੇ ਵਿੱਚ ਵਾਰਡ ਨੰਬਰ ਪੰਜ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਖੁੱਲਿਆ ਏ, ਇਸ ਦੇ ਲਈ ਮੈਂ ਆਪਣੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜੀ ਸਹੂਲਤ ਆ ਉਹ ਸਮਰਾਲੇ ਦੇ ਵਿੱਚ ਲੈ ਕੇ ਆਂਦੀ ਆ, ਤੇ ਇਸੇ ਤਰ੍ਹਾਂ ਉਹਨਾਂ ਤੋਂ ਵੀ ਮੈਂ ਆਸ ਪ੍ਰਗਟਾਉਂਦੀ ਆ ਕਿ ਇਸੇ ਤਰੀਕੇ ਵੱਖ-ਵੱਖ ਵਾਰਡਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਆਦਾ ਜ਼ਰੂਰਤ ਆ, ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਉਹ ਖੋਲ੍ਹੇ ਜਾਣ, ਜਿਹਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦੂਰ ਜਾਣ ਦੀ ਆ, ਹਸਪੀਟਲ ਤੱਕ ਜਾਣ ਦੀ ਕੋਈ ਸਮੱਸਿਆ ਆਉਂਦੀ ਆ, ਉਹ ਇੱਥੇ ਆ ਕੇ ਮੁੱਢਲੀ ਸਹਾਇਤਾ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਨੇ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਇਤਿਹਾਸਕ ਧਰਮ ਸਥਾਨ ਸ਼੍ਰੀ ਖੁਲਾਰਗੜ੍ਹ ਸਾਹਿਬ ਨੂੰ ਜਾ ਰਹੇ ਸ਼ਰਧਾਲੂਆਂ ਨਾਲ ਭਰੀ ਮਿੰਨੀ ਬੱਸ ਗੜੀ ਮਾਨਸੋਵਾਲ ਦੀ ਖੱਡ ਵਿੱਚ ਪਲਟ ਗਈ। ਬੱਸ ਵਿੱਚ ਤੀਹ ਸ਼ਰਧਾਲੂ ਸਵਾਰ ਸਨ, ਜਿਨ੍ਹਾਂ ਵਿੱਚੋਂ ਬਹੁਤ ਬੱਚੇ ਅਤੇ ਮਹਿਲਾਵਾਂ ਸਨ। ਘਟਨਾ ਦੁਪਹਿਰੇ ਕਰੀਬ ਦੋ ਵਜੇ ਦੀ ਦੱਸੀ ਜਾ ਰਹੀ ਹੈ ਤੇ ਦੁਰਘਟਨਾ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਬੀਬੀਐਸ ਸਕੂਲ ਲੀਲਾ ਮੇਕ ਸਿੰਘ ਲੁਧਿਆਣਾ ਦੀ ਬੱਸ ਨੰਬਰ, ਜਿਸ ਨੂੰ ਡਰਾਈਵਰ ਪਰਮਿੰਦਰ ਸਿੰਘ ਪੁੱਤਰ ਬੰਤ ਸਿੰਘ ਨਿਵਾਸੀ ਕੋਕਰੀ ਬੁੱਟਰ ਥਾਣਾ ਮਹਿਲਾ ਜ਼ਿਲ੍ਹਾ ਮੋਗਾ ਚਲਾ ਰਿਹਾ ਸੀ, ਤੇ ਇਸ ਬੱਸ ਵਿੱਚ ਪਿੰਡ ਰਸੂਲਪੁਰ ਥਾਣਾ ਜਗਰਾਉਂ ਦੀ ਸੰਗਤ ਲੈ ਕੇ ਸ਼੍ਰੀ ਖੁਲਾਰਗੜ੍ਹ ਸਾਹਿਬ ਜਾ ਰਹੀ ਸੀ ਕਿ ਬੱਸ ਗੜੀ ਮਾਨਸੋਵਾਲ ਤੋਂ ਖੁਲਾਰਗੜ੍ਹ ਵੱਲ ਚਲੀ ਗਈ ਤੇ ਗੜੀ ਦੇ ਵਿੱਚ ਪਿੰਡ ਨੇੜੇ ਹੀ ਉਤਰਾਈ ਤੇ ਬੱਸ ਬੇਕਾਬੂ ਹੋ ਕੇ ਖੱਡ ਵਿੱਚ ਜਾ ਡਿੱਗੀ।
ਮੇਰਾ ਨਾਮ ਮਨਜੀਤ ਕੌਰ ਆ ਸਰ। ਹਾਦਸਾ, ਅਸੀਂ ਖੁਰਾਲਗੜ੍ਹ ਨੂੰ ਜਾਂਦੇ ਪਏ ਸੀ, ਰਾ ਰਾਜਾ ਸਾਹਿਬ ਤੋਂ ਆਏ ਸੀ ਅਸੀਂ। ਪਿੰਡ ਸਾਡਾ ਰਸੂਲਪੁਰ ਜੰਡੀ ਆ। ਅਸੀਂ ਉੱਥੇ ਨੂੰ ਰਾਜਾ ਸਾਹਿਬ ਤੋਂ ਆਏ ਸੀ, ਖੁਰਾਲਗੜ੍ਹ ਚੱਲੇ ਸੀ ਮੱਥਾ ਟੇਕਣ। ਮੁੰਡਾ ਸਾਡਾ ਆਇਆ ਸੀਗਾ ਬਾਹਰੋਂ, ਉਹਨੇ ਕੋਈ ਸੁੱਖ ਸੁੱਖੀ ਹੋਣੀ ਆ। ਇੱਕ ਸਾਡਾ ਮੁੰਡਾ ਵਿਆਹਿਆ ਸੀ, ਜੇਠ ਦਾ ਮੁੰਡਾ, ਉਹ ਜੇਠ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਿਕਾਉਣ। ਬਸ ਜਾਂਦਿਆਂ ਦਾ ਹੀ ਐਕਸੀਡੈਂਟ ਹੋ ਗਿਆ ਉੱਥੇ, ਬੱਸ ਕੋਲੇ ਹੀ ਮੁੜ ਗਈ। ਬੱਸ ਉੱਥੋਂ ਸੰਭਲੀ ਨਹੀਂ ਗਈ, ਉਹਨੇ ਵਿੱਚ ਸੜਤੀ ਖਾਈ 'ਚ। ਹਾਏ, ਨਹੀਂ, ਕਿਸੇ 'ਚ ਨਹੀਂ ਵੱਜੀ, ਉੱਦਾਂ ਹੀ ਉਹ ਤੋਂ ਸੰਭਲੀ ਨਹੀਂ ਗਈ ਗੀ। ਅੱਗੇ ਮੇਰਾ ਨਾਮ ਮਨਜੀਤ ਕੌਰ ਆ ਸਰ। ਹਾਦਸਾ, ਅਸੀਂ ਖੁਰਾਲਗੜ੍ਹ ਨੂੰ ਜਾਂਦੇ ਪਏ ਸੀ, ਰਾ ਰਾਜਾ ਸਾਹਿਬ ਤੋਂ ਆਏ ਸੀ ਅਸੀਂ। ਪਿੰਡ ਸਾਡਾ ਰਸੂਲਪੁਰ ਜੰਡੀ ਆ। ਅਸੀਂ ਉੱਥੇ ਨੂੰ ਰਾਜਾ ਸਾਹਿਬ ਤੋਂ ਆਏ ਸੀ, ਖੁਰਾਲਗੜ੍ਹ ਚੱਲੇ ਸੀ ਮੱਥਾ ਟੇਕਣ। ਮੁੰਡਾ ਸਾਡਾ ਆਇਆ ਸੀਗਾ ਬਾਹਰੋਂ, ਉਹਨੇ ਕੋਈ ਸੁੱਖ ਸੁੱਖੀ ਹੋਣੀ ਆ। ਇੱਕ ਸਾਡਾ ਮੁੰਡਾ ਵਿਆਹਿਆ ਸੀ, ਜੇਠ ਦਾ ਮੁੰਡਾ, ਉਹ ਜੇਠ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਿਕਾਉਣ। ਬਸ ਜਾਂਦਿਆਂ ਦਾ ਹੀ ਐਕਸੀਡੈਂਟ ਹੋ ਗਿਆ ਉੱਥੇ, ਬੱਸ ਕੋਲੇ ਹੀ ਮੁੜ ਗਈ। ਬੱਸ ਉੱਥੋਂ ਸੰਭਲੀ ਨਹੀਂ ਗਈ, ਉਹਨੇ ਵਿੱਚ ਸੜਤੀ ਖਾਈ 'ਚ। ਹਾਏ, ਨਹੀਂ, ਕਿਸੇ 'ਚ ਨਹੀਂ ਵੱਜੀ, ਉੱਦਾਂ ਹੀ ਉਹ ਤੋਂ ਸੰਭਲੀ ਨਹੀਂ ਗਈ ਗੀ। ਅੱਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।